ਬੀਜੇਪੀ ਬਣੀ ਸਭ ਤੋਂ ਵੱਡੀ ਅਮੀਰ ਰਾਜਨੀਤਿਕ ਪਾਰਟੀ, ਇਕਹੱਤਰ ਸੌ ਤੇਰਾਂ ਕਰੋੜ ਦੇ ਫੰਡ ਨਾਲ ਪਹੁੰਚੀ ਸਭ ਤੋਂ ਉੱਪਰ। ਚੋਣ ਕਮਿਸ਼ਨ ਨੇ ਜਾਰੀ ਕੀਤੇ ਅੰਕੜੇ। ਬੀਜੇਪੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਸਭ ਤੋਂ ਅਮੀਰ ਵੱਡੀ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ। ਤਾਂ ਇਕਹੱਤਰ ਸੌ ਤੇਰਾਂ ਕਰੋੜ ਰੁਪਏ ਦੇ ਫੰਡ ਦੇ ਨਾਲ ਭਾਜਪਾ ਇਸ ਸਥਾਨ ਤੇ ਪਹੁੰਚੀ ਹੈ। ਚੋਣ ਕਮਿਸ਼ਨ ਦੇ ਵੱਲੋਂ ਇਸ ਬਾਬਤ ਅੰਕੜੇ ਜਾਰੀ ਕੀਤੇ ਗਏ ਨੇ। ਜਦਕਿ ਕਾਂਗਰਸ ਦੇ ਕੋਲ ਅੱਠ ਸੌ ਸਤਵੰਜਾ ਕਰੋੜ ਰੁਪਏ ਨੇ। ਤਾਂ ਚੋਣ ਕਮਿਸ਼ਨ ਨੂੰ ਦਿੱਤੇ ਅੰਕੜਿਆਂ ਅਨੁਸਾਰ ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਹੋਣ ਦਾ ਦਾਅਵਾ ਕਰਨ ਵਾਲੀ ਬੀਜੇਪੀ ਕੋਲ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਮੁੱਖ ਵਿਰੋਧੀ ਕਾਂਗਰਸ ਦੇ ਮੁਕਾਬਲੇ ਅੱਠ ਸੌ ਸਤਵੰਜਾ ਪੁਆਇੰਟ ਪੰਦਰਾਂ ਕਰੋੜ ਰੁਪਏ ਦੇ ਮੁਕਾਬਲੇ ਇਕਹੱਤਰ ਸੌ ਤੇਰਾਂ ਪੁਆਇੰਟ ਅੱਸੀ ਕਰੋੜ ਰੁਪਏ ਦੀ ਭਾਰੀ ਨਕਦੀ ਤੇ ਬੈਂਕ ਬਕਾਇਆ ਏ। ਦੋ ਹਜ਼ਾਰ ਤੇਈ ਚੌਵੀ ਦੌਰਾਨ ਜਦੋਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਤਾਂ ਭਾਜਪਾ ਨੇ ਸਤਾਰਾਂ ਸੌ ਚੁਰੰਜਾ ਪੁਆਇੰਟ ਜ਼ੀਰੋ ਛੇ ਕਰੋੜ ਰੁਪਏ ਖਰਚ ਕੀਤੇ, ਜੋ ਕਿ ਦੋ ਹਜ਼ਾਰ ਬਾਈ ਤੇਈ ਵਿੱਚ ਖਰਚ ਕੀਤੇ ਗਏ ਇੱਕ ਹਜ਼ਾਰ ਬਾਨਵੇਂ ਕਰੋੜ ਰੁਪਏ ਨਾਲੋਂ ਸੱਠ ਫੀਸਦੀ ਵੱਧ ਹੈ। ਇਸ ਦੇ ਮੁਕਾਬਲੇ ਕਾਂਗਰਸ ਨੇ ਦੋ ਹਜ਼ਾਰ ਤੇਈ ਚੌਵੀ ਦੌਰਾਨ ਛੇ ਸੌ ਉੱਨੀ ਪੁਆਇੰਟ ਸਤਾਹਠ ਕਰੋੜ ਰੁਪਏ ਖਰਚ ਕੀਤੇ, ਜੋ ਕਿ ਦੋ ਹਜ਼ਾਰ ਬਾਈ ਤੇਈ ਵਿੱਚ ਇੱਕ ਸੌ ਬਾਨਵੇਂ ਪੁਆਇੰਟ ਛਪੰਜਾ ਕਰੋੜ ਰੁਪਏ ਸੀ। ਤਾਂ ਲੋਕ ਸਭਾ ਚੋਣਾਂ ਦਾ ਐਲਾਨ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਕੀਤਾ ਗਿਆ ਸੀ। ਚੋਣ ਕਮਿਸ਼ਨ ਨੂੰ ਉਹਨਾਂ ਦੀਆਂ ਸਾਲਾਨਾ ਆਡਿਟ ਰਿਪੋਰਟਾਂ ਵਿੱਚ ਦਿੱਤੇ ਗਏ ਅੰਕੜਿਆਂ ਅਨੁਸਾਰ ਪਿਛਲੇ ਸਾਲ ਬਾਰਾਂ ਸੌ ਚੁਰਾਨਵੇਂ ਪੁਆਇੰਟ ਪੰਦਰਾਂ ਕਰੋੜ ਰੁਪਏ ਦੇ ਮੁਕਾਬਲੇ ਦੋ ਹਜ਼ਾਰ ਤੇਈ ਚੌਵੀ ਦੌਰਾਨ ਹੁਣ ਪਾਬੰਦੀਸ਼ੁਦਾ ਚੋਣ ਬਾਂਡਾਂ ਰਾਹੀਂ ਸੋਲਾਂ ਸੌ ਪਚਾਸੀ ਪੁਆਇੰਟ ਉਣਹੱਤਰ ਕਰੋੜ ਰੁਪਏ ਦੇ ਸਵੈ ਇੱਛਤ ਯੋਗਦਾਨ ਪ੍ਰਾਪਤ ਕੀਤੇ ਹਨ। ਸੱਤਾਧਾਰੀ ਪਾਰਟੀ ਨੇ ਪਿਛਲੇ ਸਾਲ ਦੋ ਹਜ਼ਾਰ ਬਾਈ ਤੇਈ ਵਿੱਚ ਛੇ ਸੌ ਅੜਤਾਲੀ ਪੁਆਇੰਟ ਬਿਆਲੀ ਕਰੋੜ ਰੁਪਏ ਦੇ ਮੁਕਾਬਲੇ ਇਸ ਸਾਲ ਦੌਰਾਨ ਦੋ ਹਜ਼ਾਰ ਬਿਆਲੀ ਪੁਆਇੰਟ ਪਝੱਤਰ ਕਰੋੜ ਰੁਪਏ ਦੇ ਹੋਰ ਯੋਗਦਾਨ ਵੀ ਦਿਖਾਏ ਹਨ। ਚੋਣ ਕਮਿਸ਼ਨ ਨੂੰ ਦਿੱਤੀ ਆਪਣੀ ਆਡਿਟ ਰਿਪੋਰਟ ਵਿੱਚ ਕਾਂਗਰਸ ਨੇ ਦੋ ਹਜ਼ਾਰ ਤੇਈ ਚੌਵੀ ਦੌਰਾਨ ਕੁੱਲ ਬਾਰਾਂ ਸੌ ਪੱਚੀ ਪੁਆਇੰਟ ਗਿਆਰਾਂ ਕਰੋੜ ਰੁਪਏ ਦੇ ਯੋਗਦਾਨ ਪ੍ਰਾਪਤ ਕੀਤੇ ਨੇ, ਜਿਸ ਦੇ ਵਿੱਚ ਗ੍ਰਾਂਟਾਂ, ਦਾਨ ਅਤੇ ਯੋਗਦਾਨਾਂ ਰਾਹੀਂ ਗਿਆਰਾਂ ਸੌ ਉਨੱਤੀ ਪੁਆਇੰਟ ਸਤਾਹਠ ਕਰੋੜ ਰੁਪਏ ਸ਼ਾਮਿਲ ਨੇ। ਇਸ ਵਿੱਚ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਏ ਵਿੱਤੀ ਸਾਲ ਦੌਰਾਨ ਇਲੈਕਟ੍ਰਾਨਿਕ ਬਾਂਡਾਂ, ਜਿਨ੍ਹਾਂ ਤੇ ਹੁਣ ਸੁਪਰੀਮ ਕੋਰਟ ਨੇ ਪਾਬੰਦੀ ਲਗਾ ਦਿੱਤੀ ਹੈ, ਰਾਹੀਂ ਪ੍ਰਾਪਤ ਹੋਏ ਅੱਠ ਸੌ ਅਠਾਈ ਪੁਆਇੰਟ ਛੱਤੀ ਕਰੋੜ ਰੁਪਏ ਵੀ ਸ਼ਾਮਿਲ ਨੇ। ਸਾਲ ਦੌਰਾਨ ਭਾਜਪਾ ਨੇ ਇਸ਼ਤਿਹਾਰਾਂ ਵਿੱਚ ਪੰਜ ਸੌ ਇਕਾਨਵੇਂ ਕਰੋੜ ਰੁਪਏ ਖਰਚ ਕੀਤੇ, ਜਿਸ ਵਿੱਚ ਇਲੈਕਟ੍ਰਾਨਿਕ ਮੀਡੀਆ ਵਿੱਚ ਚਾਰ ਸੌ ਚੌਂਤੀ ਪੁਆਇੰਟ ਚੁਰਾਸੀ ਕਰੋੜ ਰੁਪਏ ਅਤੇ ਛਪੀ ਸਮੱਗਰੀ ਵਿੱਚ ਇੱਕ ਸੌ ਪੰਦਰਾਂ ਪੁਆਇੰਟ ਬਾਹਠ ਕਰੋੜ ਰੁਪਏ ਸ਼ਾਮਿਲ ਨੇ। ਸੱਤਾਧਾਰੀ ਪਾਰਟੀ ਨੇ ਦੋ ਹਜ਼ਾਰ ਤੇਈ ਚੌਵੀ ਦੌਰਾਨ ਜਹਾਜ਼ਾਂ, ਹੈਲੀਕਾਪਟਰਾਂ ਉੱਤੇ ਇੱਕ ਸੌ ਚੁਹੱਤਰ ਰੁਪਏ ਖਰਚ ਕੀਤੇ, ਜਦਕਿ ਦੋ ਹਜ਼ਾਰ ਬਾਈ ਤੇਈ ਵਿੱਚ ਇਹ ਰਕਮ ਅਠੱਤਰ ਪੁਆਇੰਟ ਤੇਈ ਕਰੋੜ ਰੁਪਏ ਸੀ ਅਤੇ ਇਸ ਸਾਲ ਦੌਰਾਨ ਆਪਣੇ ਉਮੀਦਵਾਰਾਂ ਨੂੰ ਇੱਕ ਸੌ ਇਕਾਨਵੇਂ ਪੁਆਇੰਟ ਜ਼ੀਰੋ ਛੇ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ, ਜਦਕਿ ਪਿਛਲੇ ਸਾਲ ਇਹ ਰਕਮ ਪਝੱਤਰ ਪੁਆਇੰਟ ਪੰਜ ਕਰੋੜ ਰੁਪਏ ਸੀ। ਤਾਂ ਬੀਜੇਪੀ ਦੇ ਵੱਲੋਂ ਇੱਕ ਵੱਡਾ ਰਿਕਾਰਡ ਆ ਜਿਹੜਾ ਉਹ ਕਾਇਮ ਕੀਤਾ ਗਿਆ ਹੈ। ਚੋਣ ਕਮਿਸ਼ਨ ਦੇ ਵੱਲੋਂ ਇਸ ਬਾਬਤ ਅੰਕੜੇ ਸਾਂਝੇ ਕੀਤੇ ਗਏ ਨੇ।